ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ ਸਾਰੇ ਯਾਰਾਂ ਦੋਸਤਾਂ, ਭੈਣਾਂ ਭਾਈਆਂ ਨੂੰ। ਅੱਜ ਬਹੁਤ ਦਿਨਾਂ ਬਾਅਦ ਕੈਮਰੇ ਸਾਹਮਣੇ ਆਇਆ ਜੀ ਮੈਂ। ਸਟੂਡੀਓ ਨਹੀਂ ਗਏ, 1.5-2 ਹਫ਼ਤੇ ਹੋ ਗਏ, ਸਟੂਡੀਓ ਦੇ ਅੰਦਰ ਹੀ ਨਹੀਂ ਮੈਂ ਜਾ ਸਕਿਆ। ਕੁਛ ਮਾਹੌਲ ਇੱਕ ਐਸਾ ਘਰ ਦੇ ਵਿੱਚ ਬਣ ਗਿਆ, ਪਤਾ ਨਹੀਂ ਰੱਬ ਕਿਹੜੀਆਂ ਗੱਲਾਂ ਵਿੱਚ ਰਾਜ਼ੀ ਹੈ। ਤਕਰੀਬਨ ਤਕਰੀਬਨ ਸਾਰੇ ਲੋਕਾਂ ਨੂੰ ਪਤਾ ਲੱਗ ਹੀ ਚੁੱਕਿਆ ਕਿ ਸਾਡੇ ਘਰ ਦੇ ਵਿੱਚ ਇੱਕ ਬਹੁਤ ਜਵਾਨ ਮੌਤ ਹੋ ਗਈ ਹੈ। ਮੇਰਾ ਸਕਾ ਭਤੀਜਾ। ਅਸੀਂ ਚਾਰ ਭਾਈ ਸੀਗੇ, ਇੱਕ ਦੀ ਪਿੱਛੇ ਜਿਹੇ ਡੈਥ ਹੋ ਗਈ ਸੀਗੀ। ਅਸੀਂ ਤਿੰਨ ਭਾਈ ਤੇ ਸਾਰਿਆਂ ਤੋਂ ਵੱਡੇ ਜਿਹੜੇ ਭਾਈ ਸਾਹਿਬ ਨੇ ਸਾਡੇ ਹਰਬੰਸ ਸਿੰਘ, ਮੈਂ ਬਹੁਤ ਵਾਰੀ ਉਹਨਾਂ ਦਾ ਜ਼ਿਕਰ ਕੀਤਾ ਤੁਹਾਡੇ ਨਾਲ, ਕਿਉਂਕਿ ਉਸ ਬੰਦੇ ਨੇ ਸਾਨੂੰ ਪਾਲਿਆ, ਪਿਓ ਹੀ ਹੈ ਸਾਡਾ ਉਹ। ਉਹ ਹਰਬੰਸ ਸਿੰਘ ਤੇ ਸਾਡੀ ਭਾਬੀ ਗੁਰਦੇਵ ਕੌਰ, ਉਹਨਾਂ ਦਾ ਬੇਟਾ ਸੂਰਜ, ਜਿਹਨੂੰ ਇੱਥੇ ਸੂਰਜ ਕਹਿੰਦੇ, ਅਸੀਂ ਸੋਨੂ ਵੈਸੇ ਕਹਿੰਦੇ ਹੁੰਦੇ, ਤੇ ਸੋਨੂ ਨੂੰ ਇੱਥੇ ਵਿਆਹਿਆ ਸੀਗਾ। ਮੈਂ ਹੱਥੀਂ ਕੀਤਾ ਹੋਇਆ ਸਾਰਾ ਕੁਛ, ਵਿਆਹ ਵੀ ਇੱਥੇ ਹੀ ਕੀਤੇ ਸੀ, ਮੈਂ ਹੀ ਕੀਤੇ ਸੀ, ਮੰਗਣੀਆਂ, ਰਿਸ਼ਤੇ, ਸਾਰਾ ਕੁਛ, ਹੈ ਨਾ। ਬੇਟੀ ਦਾ ਵੀ ਉਹਨਾਂ ਦੀ ਇੱਥੇ ਰੂਬੀ, ਸੂਰਜ ਦੀ ਸਿਸਟਰ ਆ, ਉਹਨਾਂ ਦਾ ਵੀ, ਦੋਨਾਂ ਦਾ ਮੈਂ ਹੀ ਚਲੋ ਕੀਤਾ ਸੀਗਾ। ਸੰਜੋਗ ਹੁੰਦੇ ਨੇ, ਮੈਂ ਕੌਣ ਹੁੰਦਾ ਕਰਨ ਵਾਲਾ, ਪਰ ਵੈਸੇ ਮੈਂ ਕਹਿੰਦਾ ਵੀ ਅਸੀਂ ਰਿਸ਼ਤੇ ਰੁਸ਼ਤੇ ਇੱਥੇ ਕੀਤੇ ਹੀ ਇਸ ਕਰਕੇ ਵੀ ਚਲੋ ਫਿਊਚਰ ਸੋਹਣਾ ਹੋ ਜਾਏਗਾ। ਪਰ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੈ ਕਿ ਹਰਬੰਸ ਸਿੰਘ ਭਾਜੀ ਦਾ ਬੇਟਾ ਇੱਥੇ ਸੀਗਾ ਤੇ ਉਹ ਡੈਥ ਹੋ ਗਈ ਸੀ ਉਹਦੀ। ਬਹੁਤ ਔਖਾ ਕਹਿਣਾ ਵੀ ਸਾਡੇ ਵਾਸਤੇ। ਔਰ ਜਿੰਨੇ ਵੀ ਲੋਕਾਂ ਨੂੰ ਪਤਾ ਲੱਗਾ, ਬੇਸ਼ੱਕ ਉਹ ਸੋਨੂ ਦੇ ਦੋਸਤ ਸਨ ਜਾਂ ਮੇਰੇ ਜਾਂ ਸਾਡੇ ਕਿਸੇ ਵੀ ਪਰਿਵਾਰ ਮੈਂਬਰ ਨੂੰ ਜਾਣਦੇ ਹੋਣ, ਹਰੇਕ ਬੰਦਾ ਸ਼ੌਕਡ ਹੋ ਗਿਆ ਕਿ ਸੋਨੂ ਕਿੱਦਾਂ ਜਾ ਸਕਦਾ ਇੱਦਾਂ। ਕੋਈ ਉਹਨੂੰ ਦੁੱਖ ਤਕਲੀਫ ਨਹੀਂ ਸੀ, ਕੋਈ ਫਿਜ਼ੀਕਲ ਉਹਨੂੰ ਕੋਈ ਤਕਲੀਫ ਨਹੀਂ ਸੀਗੀ, ਕੋਈ ਬਿਮਾਰੀ ਨਹੀਂ ਸੀ, ਕੋਈ ਕੁਛ ਨਹੀਂ ਸੀਗਾ। ਐਕਟਿਵ ਸੀ ਬੜਾ ਔਰ ਜਵਾਨ ਬੜਾ ਸੀਗਾ, ਤੰਦਰੁਸਤ ਸੀਗਾ, ਕਿੱਦਾਂ ਚਲੇ ਗਿਆ? ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਉਹ ਸਾਰੇ ਯਾਰਾਂ ਦੋਸਤਾਂ, ਭੈਣਾਂ ਭਾਈਆਂ ਦਾ, ਜਿਹੜੇ ਸਾਡੇ ਇਸ ਦੁੱਖ ਦੇ ਵਿੱਚ ਸਾਡੇ ਨਾਲ ਸ਼ਰੀਕ ਹੋਏ ਨੇ, ਸਾਡਾ ਸਾਥ ਦਿੱਤਾ, ਸਾਡੇ ਨਾਲ ਖੜ੍ਹੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਹਨੂੰ ਜਿਹਨੂੰ ਪਤਾ ਲੱਗਾ, ਬਹੁਤ ਤੁਹਾਡੇ ਫੋਨ ਕਾਲ, ਬਹੁਤ ਮੈਸੇਜ ਅੱਜ ਤੱਕ ਵੀ ਆਈ ਜਾਂਦੇ ਨੇ, ਹੁਣ ਵੀ ਮੈਸੇਜ ਆਈ ਜਾਂਦੇ ਨੇ। ਮੈਂ ਤਦੇ ਵੀਡੀਓ ਸਟਾਪ ਕਰ ਕਰਕੇ ਕਰ ਰਿਹਾ। ਤੇ ਧੰਨਵਾਦ ਸਾਰੇ ਯਾਰਾਂ ਦੋਸਤਾਂ ਦਾ। ਪਰ ਬਹੁਤ ਲੋਕ ਸ਼ੌਕਡ ਨੇ, ਲੋਕਾਂ ਨੂੰ ਪਤਾ ਨਹੀਂ ਹੋਇਆ ਕੀ ਹੈ। ਤੇ ਮੈਂ ਬਹੁਤ ਸਾਰੇ ਤਕਰੀਬਨ ਪੁੱਛਦੇ ਨੇ, ਜਿਨ੍ਹਾਂ ਨਾਲ ਫੋਨ ਤੇ ਗੱਲ ਹੋਈ, ਦੱਸਿਆ ਵੀ ਹੈ, ਪਰ ਆਵਾਜ਼ ਨਹੀਂ ਨਿਕਲਦੀ ਸੀ। ਹਾਲਾਤ ਕੁਛ ਇਹੋ ਜਿਹੇ ਹੋਏ ਪਏ ਨੇ, ਕਿਉਂਕਿ ਮੇਰਾ ਉਹ ਭਤੀਜਾ ਹੀ ਨਹੀਂ, ਮੇਰਾ ਯਾਰ ਸੀਗਾ ਉਹ। ਅਸੀਂ ਬਹੁਤ ਇੱਕ ਦੂਜੇ ਨਾਲ ਅਸੀਂ ਗੱਲਾਂ ਬਾਤਾਂ ਕਰਦੇ ਹੁੰਦੇ ਸੀਗੇ, ਬੈਠਦੇ ਉੱਠਦੇ ਸੀਗੇ। ਮੇਰੀ ਇੱਜ਼ਤ ਬਹੁਤ ਕਰਦਾ ਸੀਗਾ, ਹੈ ਨਾ।
ਆਈਮ ਸੌਰੀ। ਤੇ ਉਹ ਚਲੇ ਗیا ਇਸ ਦੁਨੀਆ ਤੋਂ। ਸੌਰੀ। ਗਲ ਇਹ ਹੋਈ ਕਿ ਜਿੱਦਾਂ ਰੂਟੀਨ ਦੇ ਮੁਤਾਬਕ ਵਾਸ਼ਰੂਮ ਗਿਆ ਉਹ, ਬਰੱਸ਼ ਬਰੁਸ਼ ਕੀਤਾ, ਨਹਾਉਣਾ ਹੁੰਦਾ। ਉਹਦੀ ਮਿਸਿਜ਼, ਸਾਡੀ ਨੂੰਹ, ਭਤੀਜੀ ਹੈ ਮੇਰੀ, ਉਹ ਵੀ ਮੇਰੀ ਧੀ ਆ, ਉਹਨਾਂ ਦੀ ਮਿਸਿਜ਼ ਸੋਨੂ ਦੀ, ਉਹ ਥੱਲੇ ਰੋਟੀਆਂ ਪਕਾ ਰਹੀ। ਇੱਥੇ ਸਿਸਟਮ ਹੁੰਦਾ, ਦੋ ਤਿੰਨ ਪੋਰਸ਼ਨ ਹੁੰਦੇ ਘਰ ਦੇ, ਉੱਪਰ ਵਾਸ਼ਰੂਮ ਵਗੈਰਾ ਸਾਰਾ ਕੁਛ ਹੁੰਦਾ। ਉਹ ਰੂਟੀਨ ਮੁਤਾਬਕ ਨਹਾਉਣ ਗਿਆ ਸੀਗਾ ਤੇ ਕੀ ਪਤਾ ਸੀ ਇੱਦਾਂ ਹੋ ਜਾਣਾ। ਕਿਸੇ ਦੇ ਚਿੱਤ ਚੇਤੇ ਵੀ ਨਹੀਂ ਸੀਗਾ ਕੁਛ ਇਹੋ ਜਿਹਾ ਹੋਏਗਾ ਨਾ। ਉਹ ਇੰਨਾ ਕਮਜ਼ੋਰ ਹੀ ਸੀਗਾ ਕਿ ਡਿੱਗ ਸਕਦਾ ਸੀਗਾ। ਤੇ ਉਹ ਉੱਪਰ ਗਿਆ, ਬਰੱਸ਼ ਬਰੁਸ਼ ਕੀਤਾ ਤੇ ਮਿਸਿਜ਼ ਉਹਨਾਂ ਥੱਲੇ ਰੋਟੀ ਰੂਟੀ ਪਕਾਉਣ ਡਈ ਹੋਈ, ਕਿਉਂਕਿ ਕੰਮਾਂ ਤੇ ਜਾਣਾ ਹੁੰਦਾ, ਸਵੇਰ ਦੀ ਜੋ ਰੂਟੀਨ ਹੁੰਦੀ ਆ, ਚਾਹ ਪਾਣੀ ਸਾਰਾ ਕੁਛ। ਤੇ ਉਹ ਉੱਪਰ ਕਿਤੇ ਤਿਲਕ ਗਿਆ, ਸਲਿੱਪ ਹੋ ਗਿਆ, ਪਤਾ ਨਹੀਂ ਕੀ ਹੋਇਆ, ਉਹ ਡਿੱਗ ਪਿਆ ਸੀ ਉੱਪਰ ਵਾਸ਼ਰੂਮ 'ਚ। ਕਿਤੇ ਆਵਾਜ਼ ਵੀ ਆਈ ਪਰ ਸੁਣੀ ਨਹੀਂ, ਕਿਉਂਕਿ ਉਹ ਫੈਨ ਚੱਲਦਾ ਹੁੰਦਾ ਜਿਹੜਾ ਹਵਾ ਜਿਹੀ ਧੂੰਆਂ ਧਾਂ ਕੱਢਣ ਵਾਲਾ ਹੁੰਦਾ, ਚਿਮਨੀ ਜਿਹੀ ਜਿਹਨੂੰ ਕਹਿ ਦਿੰਦੇ ਆਪਾਂ ਇੰਡੀਆ 'ਚ, ਉਹ ਪੱਖਾ ਚੱਲਦਾ ਹੋਣਾ। ਕੁੜੀ ਨੂੰ ਨਹੀਂ ਸੁਣੀ ਆਵਾਜ਼ ਡਿੱਗੇ ਦੀ ਵੀ। ਤੇ ਉਹਨਾਂ ਦੇ ਮਿਸਿਜ਼, ਸਾਡੀ ਨੂੰਹ ਨੂੰ ਆਵਾਜ਼ਾਂ ਮਾਰਨ ਡਈ ਸਗੋਂ, "ਸੂਰਜ, ਲੇਟ ਹੋ ਗਿਆ, ਆ ਜਾ ਜਲਦੀ, ਰੋਟੀ ਤਿਆਰ ਆ, ਚਾਹ ਤਿਆਰ ਆ, ਤੂੰ ਕੰਮ ਤੋਂ ਲੇਟ ਹੋ ਜਾਣਾ, ਹੈ ਨਾ।" ਉਹਨੂੰ ਕੀ ਪਤਾ ਸੀ ਡਿੱਗਿਆ ਪਿਆ। ਜਦੋਂ ਉੱਪਰੋਂ ਆਵਾਜ਼ ਨਹੀਂ ਆਈ ਤੇ ਗਈ ਉੱਪਰ ਤੇ ਡੋਰ ਲੌਕ ਸੀਗੀ, ਖੋਲ੍ਹੀ ਕਿਸੇ ਤਰ੍ਹਾਂ ਡੋਰ, ਤੇ ਜਦੋਂ ਡਿੱਗਿਆ ਦੇਖਿਆ ਅੰਦਰ ਬਹੁਤ ਬੈਡਲੀ ਡਿੱਗਿਆ ਹੋਇਆ ਸੀਗਾ। ਤੇ ਐਂਬੂਲੈਂਸ ਆ ਗਈ, ਸਾਰਾ ਕੁਛ, ਪੁਲਿਸ 1.5-2 ਮਿੰਟ ਵਿੱਚ ਹੀ ਆ ਗਏ ਸਾਰਾ ਕੁਛ, ਐਂਬੂਲੈਂਸ, ਪੁਲਿਸ ਵਾਲੇ, ਆਪਣੇ ਫਾਇਰ ਬ੍ਰਿਗੇਡ ਵਾਲੇ ਵੀ ਆ ਗਏ ਸੀਗੇ। ਤੇ ਜਦੋਂ ਉਹਨਾਂ ਨੇ ਆ ਕੇ ਸਾਰਾ ਕੁਛ ਦੇਖਿਆ ਤੇ ਸਿਚੁਏਸ਼ਨ ਜ਼ਿਆਦਾ ਖਰਾਬ ਸੀ, ਕਿਉਂਕਿ ਉਹਦੇ ਬ੍ਰੇਨ ਤੇ ਕਿਤੇ ਸਿਰ ਵੱਜਾ ਜਾਂ ਸਿੰਕ ਦੇ ਵਿੱਚ ਜਾਂ ਟੂਟੀ ਤੇ ਵੱਜਾ ਜਾਂ ਫਿਰ ਜਿਹੜਾ ਟੱਬ ਬਣਿਆ ਹੁੰਦਾ ਸ਼ਾਇਦ ਉਹਦੇ ਤੇ ਲੱਗਾ। ਬਹੁਤ ਬੁਰੀ ਤਰ੍ਹਾਂ ਸਿਰ ਉਹਦਾ ਲੱਗਾ ਤੇ ਉਹਦਾ ਬ੍ਰੇਨ ਅੰਦਰੋਂ ਡੈਮੇਜ ਹੋ ਗਿਆ। ਉਹ ਡਾਕਟਰਾਂ ਦੇ ਮੁਤਾਬਕ, ਕਹਿਣ ਮੁਤਾਬਕ ਬ੍ਰੇਨ ਡੈਮੇਜ ਹੋ ਗਿਆ। ਤੇ ਉਹ ਕਹਿੰਦੇ ਇੱਦਾਂ ਹੁੰਦਾ ਵੀ ਜੇ ਕਦੇ ਇੱਦਾਂ ਹੋ ਜਾਵੇ ਤੇ 4 ਤੋਂ 5 ਮਿੰਟ ਹੁੰਦੇ ਸਿਰਫ ਬੰਦੇ ਦੇ ਕੋਲ ਉਹਨੂੰ ਸਰਵਾਈਵ ਕਰਨ ਲਈ। ਤੇ ਉਹ ਥੋੜ੍ਹਾ ਜਿਹਾ ਲੇਟ ਹੋ ਗਿਆ 15-20 ਮਿੰਟ, ਕਿਉਂਕਿ ਕੁੜੀ ਨੂੰ ਪਤਾ ਨਹੀਂ ਲੱਗਾ ਥੱਲੇ, ਕਿਸੇ ਦਾ ਵੀ ਕਸੂਰ ਨਹੀਂ, ਪਤਾ ਨਹੀਂ ਲੱਗਾ ਉਹਨੂੰ ਵਿਚਾਰੀ ਨੂੰ, ਕੀ ਪਤਾ ਸੀ ਉੱਪਰ ਇਹ ਭਾਣਾ ਵਰਤ ਗਿਆ। ਤੇ ਉਹ ਫਿਰ ਕਹਿੰਦੇ ਵੀ ਲੇਟ ਆ, 15-20 ਮਿੰਟ ਹੋ ਗਏ ਸੀਗੇ, ਲੈ ਗਏ ਚਲੋ ਹੋਸਪਿਟਲ, ਜਾ ਕੇ ਸਾਹ ਸੂਹ ਵੀ ਲੈਂਦਾ ਰਿਹਾ। 4-5 ਦਿਨ ਅਸੀਂ ਨਾਲ ਰਹੇ ਹਾਂ ਤੇ ਸਾਨੂੰ ਬਹੁਤ ਉਮੀਦ ਸੀ, ਦੁਆਵਾਂ ਵੀ ਬਹੁਤ ਕੀਤੀਆਂ, ਡਾਕਟਰਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਤੇ ਅਸੀਂ ਡਾਕਟਰਾਂ ਦੇ ਵੀ ਧੰਨਵਾਦੀ, ਉਹਨਾਂ ਨੇ ਬਹੁਤ ਸਾਨੂੰ ਸੈਟਿਸਫਾਈਡ ਕੀਤਾ। ਉਹਨਾਂ ਨੇ ਸਾਹ ਹੀ ਨਹੀਂ ਬਚਾ ਸਕੇ, ਅਦਰਵਾਈਜ਼ ਉਹਨਾਂ ਨੇ ਹਰ ਮੁਮਕਿਨ ਕੋਸ਼ਿਸ਼ ਕੀਤੀ ਉਹਨਾਂ ਡਾਕਟਰਾਂ ਨੇ, ਸਾਰੇ ਪੂਰੇ ਸਟਾਫ ਨੇ, ਧੰਨਵਾਦ ਉਹਨਾਂ ਦਾ ਵੀ। ਤੇ ਪੰਜਵੇਂ دن فیر اوہ ਡਾਕਟਰਾਂ ਨੇ ਕਹਿ ਦਿੱਤਾ وی ایہہ نہیں بچا سکے اسیں، ہے نا۔ تے بس ایہی کہانی اے۔ پر اوہ گھاٹا نہیں کدے پورا ہونا۔ جوان موت آ، 42 سال سی عمر صرف۔ تن بچے نیں اوہدی، ਬੇਟੀ ਆ 14 ਸਾਲ ਦੀ، فیر چھوٹی بیٹی، دو ਬੇਟੀਆਂ، اک ਬੇਟਾ۔ تے اوہ چلو بچے سمجھدار بہت نیں، جنہاں نے اپنی ماں نوں سنبھالیا جپھیاں پا پا کے۔ اوہ بچے آپ ماں نوں حوصلہ دے رہے نیں کہ ممی ہن کچھ نہیں کر سکدے، جو مالک دا بھانا سی ورت گیا، کسے دا قصور نہیں۔ ایداں دیاں ਗੱਲਾਂ ਬੱਚਿਆਂ ਦੇ ਮੂੰਹوں ਸੁਣ کے مینوں ਬੜਾ حوصلہ ہویا کہ چلو آؤن والے سمیں وچ ਬੱਚੇ ਆਪਣੀ ਮਾਂ ਦਾ ਸਹਾਰਾ ਬਣਨਗੇ۔ ਇਸ ਗੱਲੋਂ ਬਹੁਤ ਸੰਤੁਸ਼ਟੀ ਹੋਈ ਹੈ کہ ਬੱਚੇ ਸਿਆਣੇ ਬਹੁਤ نیں، نہیں تے ਇਸ ਉਮਰ ਦੇ ਵਿੱਚ ਕੁਛ ਪਤਾ نہیں لگدا ਬੱਚਿਆਂ نوں، ਰੋਂਦਿਆਂ نوں ਦੇਖੀ ਜਾਂਦੇ نیں بس۔ پر نہیں، اوہ ਬੱਚਿਆਂ ਨੇ، ایون ਮੈਂ رو رہیا تے مینوں میری ਬੇਟੀ آ، اوہ وی سونو ਦੀ ਬੇਟੀ وڈی، مینوں جپھی چ لے کے چپ کراؤن ڈئی آ، کوئی نہیں، حوصلہ رکھو، جو ہونا سی ہو گیا۔ روندے بہت آ بچے، اوہ وی بہت روندے آ۔ پر بس میں ایہہ کہنا چاہندا سیگا، اک تے دھنواد سارے جنیاں نے وی ساڈے اس دکھ دے وچ ساتھ دتا، اپنیاں نے، پرایاں نے۔ تے ایہہ کہانی سیگی، بہت سارے لوک پچھدے ہوئے آ۔ سو واش روم چ ڈگن کارن اوہدے برین چ سٹ لگ گئی بہت زور، بہت زیادہ، تے اوہ برین پھٹ گیا سی اندروں جی۔ اوہناں سارا کچھ دکھایا سانوں سکین کر کر کے۔ تے بس گل تے وی ایہہ بہانہ بننا ہوندا کوئی نہ کوئی۔ ساہ تے اس مالک نے لکھے نیں، جنے لکھے نیں اونے ہی ساہ لینے نیں۔ تے پر ایہہ ہے کہ دکھ بہت ہوندا کہ کئی واری ਰੱਬ دھکا بہت کردا، بہت ہی پہلاں لے گیا اس بندے نوں، اجے تے ادھی عمر وی نہیں ہنڈائی سی اس بندے نے۔ مطلب میں کہندا ہوندا وی ਰੱਬਾ جے پیدا کیتا ہے کسے نوں تے گھٹو گھٹ 70 کو سال تے عمر دے نا، ایٹ لیسٹ جے بچے توں دتے نیں تے اگانہہ ਬੱਚਿਆਂ ਦੇ ویاہ وی کر لوے ਬੰਦਾ، اگانہہ کتے پوتے پوتیاں اک ادھا دیکھ دوکھ لوے، ہے نا، دوہتے پوتیاں۔ تے پر ایداں ہو نہیں سکیا اس بندے نال۔ گل فیر اوہی کہ سرنڈر کرن توں علاوہ ਸਾਡੇ کول چارہ نہیں کوئی۔ اس سمیں وچ آ کے اسیں کچھ نہیں کر سکدے۔ بس اس ਦੇ بھانا منن توں علاوہ کوئی وی ہور چارہ نہیں۔
ਬਸ ਦੁਆ ਕਰਿਓ, ਉਹ ਭਤੀਜਾ ਮੇਰਾ, ਵੈਸੇ ਤੇ ਪਤਾ ਹੈ ਕਿਉਂਕਿ ਉਹਨੇ ਕੋਈ ਮਾੜਾ ਕੰਮ ਨਹੀਂ ਕੀਤਾ ਲਾਈਫ ਦੇ ਵਿੱਚ, ਸਵਰਗਾਂ 'ਚ ਹੀ ਹੋਏਗਾ, ਪਰ ਫਿਰ ਵੀ ਦੁਆ ਕਰਿਓ, ਉਹਦੀ ਆਤਮਿਕ ਸ਼ਾਂਤੀ ਵਾਸਤੇ ਸਾਰੇ ਦੁਆ ਕਰਿਓ। ਐਂਡ ਵੰਸ ਅਗੇਨ ਬਹੁਤ ਬਹੁਤ ਧੰਨਵਾਦ। ਜ਼ਿੰਦਗੀ ਇੱਦਾਂ ਹੀ ਚੱਲਦੀ ਰਹੇਗੀ। ਮੈਂ ਸਟੂਡੀਓ ਨਹੀਂ ਉੱਦਣ ਦਾ ਵੜਿਆ, ਪਰ ਸਿਲਸਿਲਾ ਜਿਹਾ ਸ਼ੁਰੂ ਕਰਾਂਗੇ ਫਿਰ ਇੱਕ ਦੋ ਦਿਨਾਂ ਤੱਕ, ਸਾਰਾ ਕੁਛ ਉਸੇ ਤਰ੍ਹਾਂ, ਕਿਉਂਕਿ ਜਿਉਂਦਿਆਂ ਦੀ ਲਾਈਫ ਚੱਲੀ ਜਾਣੀ ਹੈ, ਸ਼ੋਅ ਮਸਟ ਗੋ ਔਨ। ਤੇ ਪਰ ਉਹ ਜਦੋਂ ਯਾਦ ਆਉਂਦਾ ਨਾ ਤੁਰਿਆ ਫਿਰਦਾ ਮੇਰੇ, ਬਹੁਤ ਹੀ ਢਿੱਲਾ ਜਿਹਾ ਬੋਲਦਾ ਹੁੰਦਾ ਸੀ, ਬਹੁਤ। "ਹਾਂਜੀ, ਸਤਿ ਸ਼੍ਰੀ ਅਕਾਲ ਚਾਚਾ," ਪੈਰੀਂ ਹੱਥ ਲਾ ਕੇ। ਤੇ ਉਹਦੀ ਪਰਸਨੈਲਿਟੀ ਇਹ ਸੀ ਵੀ ਮੈਨੂੰ ਤੁਰਿਆ ਫਿਰਦਾ ਨਜ਼ਰ ਆਉਂਦਾ। ਉਹਨੇ ਨਾ ਪੈਂਟ ਦੇ ਵਿੱਚ ਸ਼ਰਟ ਦਿੱਤੀ ਹੋਣੀ ਜੈਂਟਲਮੈਨਾਂ ਵਾਂਗੂ, ਹਮੇਸ਼ਾ ਸ਼ਰਟ ਬਹੁਤ ਪਾਉਂਦਾ ਸੀ ਉਹ। ਸ਼ਰਟ ਪਾ ਕੇ ਤੇ ਉਹਨੇ ਜਿੱਦਾਂ ਉੱਦਾਂ ਹੀ ਮੈਨੂੰ ਤੁਰਿਆ ਫਿਰਦਾ ਨਜ਼ਰ ਆਉਂਦਾ। ਮੇਰੇ ਘਰ ਦੇ ਮੂਹਰੇ ਆ ਕੇ ਜਿੱਦਾਂ ਗੱਡੀ ਲਾ ਦਿੰਦਾ ਸੀਗਾ, ਹੌਲੀ ਜਿਹੇ ਬੋਲਣਾ, "ਚਾਚਾ ਜੀ ਕਿੱਦਾਂ, ਠੀਕ ਹੈ?" ਤੇ ਅਸੀਂ ਸਗੋਂ ਬਹੁਤ ਛੇੜਨਾ ਉਹਨੂੰ, "ਯਾਰ ਬੋਲਿਆ ਕਰ ਖੁੱਲ੍ਹ ਕੇ ਤੂੰ।" ਪਰ ਪਰਮਾਨੈਂਟ ਹੁਣ ਚੁੱਪ ਹੋ ਗਿਆ। ਹੋ ਹੋ, ਸੱਚੇ ਪਾਤਸ਼ਾਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਸ ਤੋਂ ਜ਼ਿਆਦਾ ਬੋਲ ਨਹੀਂ ਸਕਦਾ ਮੈਂ। ਸਤਿ ਸ਼੍ਰੀ ਅਕਾਲ।